Rapper Bohemia ਦਾ Akshay Kumar ਬਾਰੇ ਵੱਡਾ ਬਿਆਨ। Bohemia ਨੇ ਕਿਹਾ, ਮੈਂ ਨਹੀਂ ਜਾਣਦਾ ਕੌਣ ਹੈ Akshay Kumar. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਹਾਲ ਹੀ ਦੇ ਵਿੱਚ ਪਾਕਿਸਤਾਨ ਦੇ ਵਿੱਚ Bohemia ਇਸ ਵੇਲੇ ਮੌਜੂਦ ਨੇ ਔਰ ਉੱਥੇ ਇੱਕ ਪੋਡਕਾਸਟ ਹੋਇਆ Bohemia ਦਾ। ਉਸ ਪੋਡਕਾਸਟ ਦੇ ਵਿੱਚ Bohemia ਨੇ ਇਹ ਬਿਆਨ ਦਿੱਤਾ ਕਿ ਮੈਂ ਜਾਣਦਾ ਨਹੀਂ Akshay Kumar ਕੌਣ ਹੈ। ਸੋ ਪੂਰੀ ਗੱਲ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਇੱਕ ਪੋਡਕਾਸਟਰ ਹੈ ਪਾਕਿਸਤਾਨ ਦਾ ਨਾਦਰ ਅਲੀ। ਨਾਦਰ ਅਲੀ ਨੇ ਪੋਡਕਾਸਟ ਕੀਤਾ Bohemia ਦਾ। Bohemia ਜੋ ਕਿ ਬਹੁਤ ਵੱਡੇ ਰੈਪਰ ਨੇ ਇੰਡੀਆ ਦੇ। ਸੋ ਉਹਨਾਂ ਨੇ ਜਦੋਂ ਇੱਕ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ Bollywood ਬਾਰੇ ਕੁਝ ਵੀ ਨਹੀਂ ਪਤਾ। ਉਹਨਾਂ ਨੇ ਇੱਥੇ ਤੱਕ ਕਹਿਤਾ ਕਿ ਜਦੋਂ ਮੈਂ Bollywood ਦਾ ਇੱਕ ਗਾਣਾ ਕਰਨਾ ਸੀ Akshay Kumar ਦੇ ਨਾਲ, ਤਾਂ ਸਭ ਤੋਂ ਪਹਿਲਾਂ ਮੈਨੂੰ ਉਹਨਾਂ ਦਾ ਵਿਕੀਪੀਡੀਆ ਦੇਖਣਾ ਪਿਆ ਕਿ Akshay Kumar ਹੈ ਕੌਣ ਹੈ। ਸੋ ਇੱਕ ਬਹੁਤ ਵੱਡਾ ਬਿਆਨ Bohemia ਨੇ ਦਿੱਤਾ ਹੈ ਕਿ ਮੈਨੂੰ ਨਹੀਂ ਸੀ ਪਤਾ Akshay Kumar ਕੌਣ ਹੈ, ਕੀ ਕਰਦਾ ਹੈ, ਮੈਨੂੰ ਉਹਦਾ ਵਿਕੀਪੀਡੀਆ ਦੇਖਣਾ ਪਿਆ, ਉਸ ਤੋਂ ਬਾਅਦ ਜਾ ਕੇ ਮੈਂ ਮੁਲਾਕਾਤ ਕੀਤੀ। ਸੋ ਅਕਸਰ ਆਪਾਂ ਦੇਖਦੇ ਹਾਂ ਕਿ Bohemia ਨੇ ਕਾਫੀ ਪੰਜਾਬੀ ਗਾਣਿਆਂ ਦੇ ਵਿੱਚ ਵੀ ਰੈਪ ਕੀਤਾ, ਹਿੰਦੀ ਫਿਲਮਾਂ ਦੇ ਵਿੱਚ ਵੀ ਰੈਪ ਕੀਤਾ। ਸੋ Bohemia ਦਾ ਹਰ ਕੋਈ ਫੈਨ ਹੈ, ਪਰ ਐਡਾ ਵੱਡਾ ਬਿਆਨ ਦੇਣਾ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ, ਕਿਉਂਕਿ Bohemia ਦੇ ਕਾਫੀ ਗਾਣੇ ਨੇ ਜੋ Bollywood ਵਾਲੇ ਵੀ ਸੁਣਦੇ ਨੇ ਜਾਂ Bollywood ਦੇ ਵਿੱਚ ਵੀ ਆਏ ਨੇ, ਪੰਜਾਬੀ ਇੰਡਸਟਰੀ ਦੇ ਵਿੱਚ ਆਏ ਨੇ। ਸੋ ਇੱਕ ਵੱਡੀ ਗੱਲ ਕਹਿ ਦੇਣਾ ਕਿ ਮੈਂ ਨਹੀਂ ਜਾਣਦਾ ਕਿ Akshay Kumar ਕੌਣ ਹੈ, ਮੈਨੂੰ ਉਹਦਾ ਵਿਕੀਪੀਡੀਆ ਜਿਹੜਾ ਪੜ੍ਹਨਾ ਪਿਆ। ਸੋ ਕਿਤੇ ਨਾ ਕਿਤੇ ਥੱਲੇ ਜੋ ਕਮੈਂਟ ਆਏ ਸਨ, ਫੈਨਸ ਨੇ ਵੀ ਨਾਰਾਜ਼ਗੀ ਜਤਾਈ ਇਸ ਗੱਲ ਦੀ ਕਿ ਇਸ ਤਰ੍ਹਾਂ ਕਿੱਦਾਂ ਹੋ ਸਕਦਾ ਕਿ ਜਿਸ ਨਾਲ ਤੁਸੀਂ ਕੰਮ ਕਰਨਾ ਹੋਵੇ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਇਹ ਐਕਟਰ ਜਾਂ ਇਹ ਆਰਟਿਸਟ ਕੌਣ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਹਾਲ ਹੀ ਦੇ ਵਿੱਚ ਪਾਕਿਸਤਾਨ ਦੇ ਵਿੱਚ Bohemia ਇਸ ਵੇਲੇ ਮੌਜੂਦ ਨੇ ਔਰ ਉੱਥੇ ਇੱਕ ਪੋਡਕਾਸਟ ਹੋਇਆ Bohemia ਦਾ। ਉਸ ਪੋਡਕਾਸਟ ਦੇ ਵਿੱਚ Bohemia ਨੇ ਇਹ ਬਿਆਨ ਦਿੱਤਾ ਕਿ ਮੈਂ ਜਾਣਦਾ ਨਹੀਂ Akshay Kumar ਕੌਣ ਹੈ। ਸੋ ਪੂਰੀ ਗੱਲ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਇੱਕ ਪੋਡਕਾਸਟਰ ਹੈ ਪਾਕਿਸਤਾਨ ਦਾ ਨਾਦਰ ਅਲੀ। ਨਾਦਰ ਅਲੀ ਨੇ ਪੋਡਕਾਸਟ ਕੀਤਾ Bohemia ਦਾ। Bohemia ਜੋ ਕਿ ਬਹੁਤ ਵੱਡੇ ਰੈਪਰ ਨੇ ਇੰਡੀਆ ਦੇ। ਸੋ ਉਹਨਾਂ ਨੇ ਜਦੋਂ ਇੱਕ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ Bollywood ਬਾਰੇ ਕੁਝ ਵੀ ਨਹੀਂ ਪਤਾ। ਉਹਨਾਂ ਨੇ ਇੱਥੇ ਤੱਕ ਕਹਿਤਾ ਕਿ ਜਦੋਂ ਮੈਂ Bollywood ਦਾ ਇੱਕ ਗਾਣਾ ਕਰਨਾ ਸੀ Akshay Kumar ਦੇ ਨਾਲ, ਤਾਂ ਸਭ ਤੋਂ ਪਹਿਲਾਂ ਮੈਨੂੰ ਉਹਨਾਂ ਦਾ ਵਿਕੀਪੀਡੀਆ ਦੇਖਣਾ ਪਿਆ ਕਿ Akshay Kumar ਹੈ ਕੌਣ ਹੈ। ਸੋ ਇੱਕ ਬਹੁਤ ਵੱਡਾ ਬਿਆਨ Bohemia ਨੇ ਦਿੱਤਾ ਹੈ ਕਿ ਮੈਨੂੰ ਨਹੀਂ ਸੀ ਪਤਾ Akshay Kumar ਕੌਣ ਹੈ, ਕੀ ਕਰਦਾ ਹੈ, ਮੈਨੂੰ ਉਹਦਾ ਵਿਕੀਪੀਡੀਆ ਦੇਖਣਾ ਪਿਆ, ਉਸ ਤੋਂ ਬਾਅਦ ਜਾ ਕੇ ਮੈਂ ਮੁਲਾਕਾਤ ਕੀਤੀ। ਸੋ ਅਕਸਰ ਆਪਾਂ ਦੇਖਦੇ ਹਾਂ ਕਿ Bohemia ਨੇ ਕਾਫੀ ਪੰਜਾਬੀ ਗਾਣਿਆਂ ਦੇ ਵਿੱਚ ਵੀ ਰੈਪ ਕੀਤਾ, ਹਿੰਦੀ ਫਿਲਮਾਂ ਦੇ ਵਿੱਚ ਵੀ ਰੈਪ ਕੀਤਾ। ਸੋ Bohemia ਦਾ ਹਰ ਕੋਈ ਫੈਨ ਹੈ, ਪਰ ਐਡਾ ਵੱਡਾ ਬਿਆਨ ਦੇਣਾ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ, ਕਿਉਂਕਿ Bohemia ਦੇ ਕਾਫੀ ਗਾਣੇ ਨੇ ਜੋ Bollywood ਵਾਲੇ ਵੀ ਸੁਣਦੇ ਨੇ ਜਾਂ Bollywood ਦੇ ਵਿੱਚ ਵੀ ਆਏ ਨੇ, ਪੰਜਾਬੀ ਇੰਡਸਟਰੀ ਦੇ ਵਿੱਚ ਆਏ ਨੇ। ਸੋ ਇੱਕ ਵੱਡੀ ਗੱਲ ਕਹਿ ਦੇਣਾ ਕਿ ਮੈਂ ਨਹੀਂ ਜਾਣਦਾ ਕਿ Akshay Kumar ਕੌਣ ਹੈ, ਮੈਨੂੰ ਉਹਦਾ ਵਿਕੀਪੀਡੀਆ ਜਿਹੜਾ ਪੜ੍ਹਨਾ ਪਿਆ। ਸੋ ਕਿਤੇ ਨਾ ਕਿਤੇ ਥੱਲੇ ਜੋ ਕਮੈਂਟ ਆਏ ਸਨ, ਫੈਨਸ ਨੇ ਵੀ ਨਾਰਾਜ਼ਗੀ ਜਤਾਈ ਇਸ ਗੱਲ ਦੀ ਕਿ ਇਸ ਤਰ੍ਹਾਂ ਕਿੱਦਾਂ ਹੋ ਸਕਦਾ ਕਿ ਜਿਸ ਨਾਲ ਤੁਸੀਂ ਕੰਮ ਕਰਨਾ ਹੋਵੇ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਇਹ ਐਕਟਰ ਜਾਂ ਇਹ ਆਰਟਿਸਟ ਕੌਣ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।